ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਰਾਜਾ ਸੀਗਾ, ਬੜੇ ਪੁਰਾਣੇ ਸਮੇਂ ਦੀ ਗੱਲ ਹੈ। ਤੇ ਉਦੋਂ ਰਾਜਿਆਂ ਦੇ ਰਾਜ ਹੁੰਦੇ, ਇਹ ਅੰਗਰੇਜ਼ਾਂ ਤੋਂ ਆ ਕੇ ਰਾਜਿਆਂ ਦੇ ਰਾਜ ਖਤਮ ਹੋਏ ਨੇ। ਇਹਨਾਂ ਨੇ ਇੱਕ ਸੈਂਟਰ ਬਣਾ ਤਾ ਫਿਰ ਦਿੱਲੀ ਦੇ ਵਿੱਚ। ਉਹ ਰਾਜੇ ਦੇ ਸੱਤ ਰਾਣੀਆਂ ਤੀ। ਕਿਉਂ ਜਿਹੜੇ ਰਾਜੇ ਹੁੰਦੇ, ਇਹ 5, 10, 7, 10 ਵਿਆਹ ਲਾਜ਼ਮੀ ਕਰਾਉਂਦੇ, ਇਹਨਾਂ ਨੂੰ ਸ਼ੌਂਕ ਹੀ ਹੁੰਦਾ। ਮਹਾਰਾਜਾ ਰਣਜੀਤ ਸਿੰਘ ਦੇ 20 ਰਾਣੀਆਂ ਤੀ। ਕਿ ਉਹਨਾਂ ਨੂੰ ਐਂ ਹੁੰਦਾ ਵੀ ਹਾਂ ਯਾਰ, ਇਹ ਰਾਜੇ ਦੇ ਇੰਨੀਆਂ ਰਾਣੀਆਂ ਨੇ। ਤੇ ਪਰ ਸੱਤਾਂ ਦੇ ਔਲਾਦ ਨਾ ਹੋਈ। ਕਿਉਂ? ਵੱਡੇ ਘਰ ਜਨਮ ਲੈਣਾ, ਬਹੁਤ ਤਕੜੇ ਕਰਮ ਵਾਲਾ ਬੱਚਾ ਜਨਮ ਲੈਂਦਾ ਹੈ। ਗਰੀਬਾਂ ਦੇ ਕਿਉਂ ਔਲਾਦ ਬਾਹਲੀ ਹੁੰਦੀ ਹੈ? ਉਹਨਾਂ ਨੇ ਸਾਰੀ ਜ਼ਿੰਦਗੀ ਬੱਚਿਆਂ ਨੇ ਨਰਕ ਭਰਨਾ ਹੁੰਦਾ, ਕਿਸੇ ਨਾਲ ਸੀਰੀ ਰਲਣਾ, ਕਿਸੇ ਨਾਲ ਨੌਕਰੀ, ਗੁਲਾਮ ਰਹਿਣਾ। ਇੱਕ ਅਮੀਰ ਦੇ ਘਰੇ ਬੱਚਾ ਪੈਦਾ ਤਾਂ ਨਹੀਂ ਹੁੰਦਾ, ਓਡਾ ਕਰਮ ਨਹੀਂ ਕਰਿਆ ਹੁੰਦਾ। ਕਿਉਂ? ਝੂਲਿਆਂ 'ਚ ਪਲਣਾ, ਗੱਡੀਆਂ 'ਤੇ ਚੜ੍ਹਨਾ, ਚੰਗਾ ਖਾਣ ਨੂੰ ਮਿਲਦਾ ਹੈ। ਵੀ ਅਮੀਰ ਦੇ ਘਰੇ ਔਲਾਦ ਇਸੇ ਕਰਕੇ ਓਡਾ ਕਰਮ ਨਹੀਂ ਕਰਿਆ ਹੁੰਦਾ ਕਿਸੇ ਦਾ। ਉਹ ਰਾਜੇ ਦੇ ਫਿਰ ਹੁਣ ਕਿੱਥੋਂ ਔਲਾਦ ਹੋਵੇ, ਓਡਾ ਕਿਸੇ ਬੱਚੇ ਦਾ ਕਰਮ ਨਹੀਂ ਸੀ ਕਰਿਆ। ਰਾਜਾ 80 ਸਾਲ ਦਾ ਹੋ ਗਿਆ। ਉਹ ਰਾਜੇ ਨੇ ਕਿਹਾ ਵੀ ਮੈਂ ਤਾਂ ਬੁੱਢਾ ਹੋ ਗਿਆ, ਮੇਰੇ ਔਲਾਦ ਨਹੀਂ, ਮਗਰੋਂ ਰਾਜ ਪ੍ਰਬੰਧ ਆ ਜਿਹੜਾ, ਇਹਦਾ ਕੀ ਬਣੂ? ਉਹਨੇ ਜੋਸ਼ੀ ਸੱਦੇ। ਉਦੋਂ ਰਾਜੇ ਜੋਸ਼ੀ ਸੱਦਦੇ, ਉਦੋਂ ਉਹਨਾਂ ਦਾ ਬੋਲਬਾਲਾ ਸੀਗਾ ਪੰਡਤਾਂ ਦਾ, ਬ੍ਰਾਹਮਣਾਂ ਦਾ, ਪੜ੍ਹੇ ਲਿਖੇ ਵੀ ਸੀ, ਵਿਦਵਾਨ ਵੀ ਹੁੰਦੇ। ਉਦੋਂ ਵਿੱਦਿਆ ਹੀ ਇਹਨਾਂ ਕੋਲੇ ਸੀ, ਬ੍ਰਾਹਮਣਾਂ ਤੇ ਖੱਤਰੀਆਂ ਕੋਲੇ, ਹੋਰ ਕੌਮ ਕੋਲੇ ਵਿੱਦਿਆ ਨਹੀਂ ਸੀ ਕੋਈ। ਪੜ੍ਹਾਉਂਦੇ ਹੀ ਨਹੀਂ ਸੀ ਹੋਰ ਨੂੰ ਤਾਂ ਸੂਦਰ ਕਹਿੰਦੇ ਸੀਗੇ ਵੀ ਇਹ ਸੂਦਰ ਹੈ। ਉਹਨੇ ਜੋਸ਼ੀ ਸੱਦੇ, ਕਹਿੰਦਾ ਵੀ ਮੇਰੇ ਔਲਾਦ ਹੋਊਗੀ ਕਿ ਨਾ, ਦੱਸੋ। ਪੰਡਤਾਂ ਨੇ ਟੇਵੇ ਲਾਏ, ਕਹਿੰਦੇ ਬਾਦਸ਼ਾਹ, ਤੇਰੇ ਔਲਾਦ ਨਹੀਂ ਹੁੰਦੀ, ਤੇਰੇ ਮੁੰਡਾ ਨਹੀਂ ਹੁੰਦਾ। ਕਹਿੰਦੇ ਅੱਛਾ? ਕਹਿੰਦਾ ਨਾ, ਹੁੰਦਾ ਨਹੀਂ। ਇੱਕ ਫਕੀਰ ਬੈਠਾ ਤੀ ਰਾਜੇ ਦੇ ਕੋਲੇ, ਬੁੱਢਾ ਫਕੀਰ। ਉਹ ਕਹਿੰਦਾ, ਮਹਾਰਾਜ, ਤੁਸੀਂ ਦੇਖ ਲਓ, ਇਹਨਾਂ ਤਾਂ ਜਵਾਬ ਦੇ ਤਾ, ਮੇਰਾ ਤਾਂ ਦਿਲ ਟੁੱਟ ਗਿਆ। ਉਹ ਫਕੀਰ ਨੇ ਧਿਆਨ ਜਾ ਲਾ ਕੇ ਕਹਿੰਦਾ, ਰਾਜਾ, ਔਲਾਦ ਹੋਊਗੀ, ਗਰੰਟੀ ਦਿੰਨਾ। ਕਹਿੰਦਾ, ਫਿਰ ਕਿਵੇਂ ਹੋਊਗੀ? ਕਹਿੰਦਾ, ਵਿਆਹ ਇੱਕ ਹੋਰ ਕਰਾਉਣਾ ਪਊ।
ਅੱਛਾ ਜੀ।
ਉਹ ਕਹਿੰਦਾ, ਭਲਿਆ ਮਾਣਸਾ, ਮੇਰੀ 80 ਸਾਲ ਦੀ ਉਮਰ ਹੋ ਗਈ, ਚਿੱਟਾ ਦਾੜ੍ਹਾ ਹੋ ਗਿਆ, ਮੈਨੂੰ ਵਿਆਹ ਕਰਾਉਂਦੇ ਨੂੰ ਸ਼ਰਮ ਨਹੀਂ ਆਊ? ਕਹਿੰਦਾ, ਨਹੀਂ ਰਾਜਾ, ਵਿਆਹ ਕਰਾਏ ਬਿਨਾਂ ਪੁੱਤ ਨਹੀਂ ਹੋਣਾ, ਇਸ ਗੱਲ ਤੂੰ ਮੰਨ ਲੈ ਮੇਰੀ। ਭਾਈ, ਕੁਛ ਤਾਂ ਫਕੀਰ ਨੇ ਮਜਬੂਰ ਕਰਿਆ, ਕੁਛ ਔਲਾਦ ਦੀ ਮਜਬੂਰੀ ਤੀ, ਮੰਨ ਗਿਆ। ਕਹਿੰਦਾ, ਜੀ ਚੰਗਾ, ਮੈਂ ਵਿਆਹ ਕਰਾ ਲੈਂਦਾ। ਕਹਿੰਦਾ, ਜੇ ਤੇਰੇ ਨਾ ਪੁੱਤ ਹੋਇਆ, ਮੇਰੀ ਗਰੰਟੀ ਹੈ।
ਭਾਈ ਉਹਨੇ ਢੰਡੋਰਾ ਫੜਿਆ ਤਾ ਸ਼ਹਿਰ ਦੇ ਵਿੱਚ, ਕਹਿੰਦਾ ਵੀ ਜਿਹਨੇ ਕਿਸੇ ਨੇ ਕੁੜੀ ਮੇਰੇ ਨਾਲ ਵਿਆਹੁਣੀ ਹੈ, ਉਹ ਤੜਕੇ ਮੇਰੇ ਦਰਬਾਰ 'ਚ ਕੁੜੀ ਲੈ ਕੇ ਹਾਜ਼ਰ ਹੋ ਜੇ। ਹੁਣ ਜਦੋਂ ਰਾਜੇ ਨੇ ਕਹਿ ਤਾ, ਹਰੇਕ ਨੇ ਕੁੜੀਆਂ ਤਿਆਰ ਕਰ ਲਈਆਂ ਵੀ ਰਾਜੇ ਨਾਲ ਸਕੀਰੀ ਪੈਂਦੀ ਹੈ, ਜਮਾਈ ਬਣਦਾ, ਇਦੂੰ ਚੰਗਾ ਕੀ ਹੈ? ਕੋਈ ਦੁਨੀਆ ਨੂੰ ਲਾਲਚ ਹੈ, ਉਮਰ ਕਨੀ ਤਾਂ ਕੋਈ ਦੇਖੇ ਨਾ। ਤਾਂ 15-16 ਲੋਕ ਕੁੜੀਆਂ ਨੂੰ ਸ਼ਿੰਗਾਰ ਕੇ ਲੈ ਆਏ। ਤੇ ਜਦੋਂ ਲੈ ਆਏ, ਰਾਜੇ ਨੇ ਇੱਕ ਕੁੜੀ ਨੂੰ ਪੁੱਛਿਆ, ਨੌਜਵਾਨ ਕੁੜੀ ਸੋਹਣੀ ਸੁਨੱਖੀ, ਕਹਿੰਦਾ, ਬੀਬਾ, ਤੂੰ ਮੇਰੇ ਨਾਲ ਵਿਆਹ ਕਰਾਉਣਾ ਚਾਹੁੰਦੀ ਆ? ਉਹ ਕੁੜੀ ਨੇ ਸ਼ਰਮਿੰਦੀ ਜਿਹੀ ਨੇ ਕਿਹਾ, ਕਹਿੰਦੀ, ਰਾਜਾ, ਤੇਰੀ 80 ਸਾਲ ਦੀ ਉਮਰ ਹੈ, ਤੂੰ ਬੁੱਢਾ ਹੈ, ਮੈਂ ਅੱਲ੍ਹੜ ਆਂ, ਤੇਰੇ ਨਾਲ ਮੇਰਾ ਕੀ ਮੇਲ ਹੈ? ਠੀਕ ਹੈ, ਮੈਂ ਘਰਦਿਆਂ ਦੀ ਮਜਬੂਰ ਕੀਤੀ ਹੋਈ ਲਿਆਂਦੀ ਆਈ ਵੀ ਹਾਂ, ਵਿਆਹ ਕਰਾ ਲੈਂਦੀ ਹਾਂ। ਰਾਜਾ ਕਹਿੰਦਾ, ਤੈਂ ਬੀਬਾ ਸੱਚ ਕਿਹਾ, ਬਿਲਕੁਲ ਸੱਚੀ ਗੱਲ ਹੈ, ਤੇਰੇ ਨਾਲ ਮੇਰਾ ਮੇਲ ਤਾਂ ਕੋਈ ਨਹੀਂ। ਭਾਈ ਦੂਜੀਆਂ ਕੁੜੀਆਂ ਨੇ ਕਿਹਾ, ਐਈਂ ਆਪਾਂ ਕਹਿ ਦਿਓ, ਖਹਿੜਾ ਛੁੱਟ ਜੂ। ਸਾਰੀਆਂ ਹੀ ਕਹਿੰਦੀਆਂ, ਤੇਰੇ ਨਾਲ ਸਾਡਾ ਕੋਈ ਮੇਲ ਨਹੀਂ, ਤੂੰ ਤਾਂ ਬੁੱਢਾ ਹੈ, ਅਸੀਂ ਨੌਜਵਾਨ ਆ ਗਈਆਂ। ਰਾਜੇ ਨੇ ਸਾਰਿਆਂ ਨੂੰ ਜਵਾਬ ਦਿੱਤਾ, ਕਹਿੰਦਾ, ਜਾਓ ਘਰਾਂ ਨੂੰ। ਭਾਈ ਭੇਜ ਤੀਆਂ। ਰਾਜਾ ਉੱਠ ਕੇ ਜਦੋਂ ਦਰਬਾਰ ਚੋਂ ਆਪਦੇ ਚੋਂ ਕਚਹਿਰੀ ਚੋਂ ਆਇਆ, ਰਾਜੇ ਦਾ ਮਨ ਟੁੱਟ ਗਿਆ ਵੀ ਹੁਣ ਨਹੀਂ ਆਪਣੇ ਔਲਾਦ ਹੁੰਦੀ। ਕੋਈ ਕੁੜੀ ਜਵਾਬ ਦੇਗੀ ਸਾਰੀ, ਵਿਆਹ ਹੁਣ ਕਿਹਦੇ ਨਾਲ ਕਰਾਵਾਂਗੇ? ਉਮਰ ਵੱਡੀ ਹੋਈ ਪਈ ਹੈ। ਤੇ ਆ ਕੇ ਰਾਜਾ ਤਾਂ ਕਿਸੇ ਕੁਰਸੀ, ਕਿਸੇ ਪਲੰਘ ਤੇ ਨਾ ਬੈਠਾ, ਭੁੰਜੇ ਬਹਿ ਗਿਆ। ਗੋਲੀਆਂ ਨੇ ਰਾਣੀਆਂ ਨੂੰ ਕਿਹਾ, ਕਹਿੰਦੀ, ਮਹਾਰਾਣੀ, ਬਾਦਸ਼ਾਹ ਅੱਜ ਭੁੰਜੇ ਬੈਠਾ ਹੈ, ਗੱਲ ਕੀ ਹੈ? ਰਾਣੀਆਂ ਆਈਆਂ ਸੱਤੇ, ਵੱਡੀ ਰਾਣੀ ਪਟਰਾਣੀ ਆਈ, ਕਹਿੰਦੀ, ਮਹਾਰਾਜ, ਭੁੰਜੇ ਕਿਉਂ ਬੈਠੇ ਤੁਸੀਂ ਕੁਰਸੀ ਤੇ, ਕਿਸੇ ਪਲੰਘ ਤੇ ਬੈਠੋ। ਕਹਿੰਦਾ, ਨਹੀਂ, ਅੱਜ ਤਾਂ ਧਰਤੀ ਤੇ ਬੈਠਣਾ ਹੀ ਠੀਕ ਆ। ਦਿਲ ਟੁੱਟ ਗਿਆ ਨਾ ਵੀ ਇੱਥੇ ਰਹਿ ਕੇ ਕੀ ਕਰਾਂਗੇ, ਆਪਣਾ ਰਾਜ ਤਾਂ ਮਗਰੋਂ ਦੁਨੀਆ ਹੀ ਸਾਂਭੂਗੀ। ਕਹਿੰਦਾ, ਨਹੀਂ, ਮੈਨੂੰ ਇੱਥੇ ਹੀ ਆਨੰਦ ਹੈ। ਉਹ ਮੁੜ ਕੇ ਆਪਦੇ ਮਹਿਲਾਂ 'ਚ ਵਗ ਗਈਆਂ। ਬੈਠਾ ਰਿਹਾ, ਬੈਠਾ ਰਿਹਾ, ਨੀਵੀਂ ਪਾ ਲਈ, ਸੋਚੀ ਜਾਂਦਾ ਵੀ ਹੁਣ ਕੀ ਬਣੂਗਾ। ਜਦੋਂ ਖਾਸੇ ਚਿਰ ਬਾਅਦ ਸਿਰ ਚੱਕ ਕੇ ਦੇਖਿਆ, ਨੌਜਵਾਨ ਕੁੜੀ ਹੁੰਦੀ ਸੀ ਇੱਕ ਮੁਟਿਆਰ ਇਹਨਾਂ ਦੇ, ਜਿਹੜੀ ਭਾਂਡੇ ਮਾਂਜਦੀ ਹੁੰਦੀ ਰਸੋਈ ਦੇ, ਉਹਦੇ ਤੇ ਨਿਗਾਹ ਜਾ ਪਈ ਰਾਜੇ ਦੀ। ਕਹਿੰਦਾ, ਜੇ ਆਹ ਵਿਆਹ ਕਰਾ ਲੇ, ਫੇਰ ਵੀ ਠੀਕ ਹੈ। ਅੱਛਾ। ਉਹਨੂੰ ਕਹਿੰਦਾ, ਬੀਬਾ, ਮੇਰੇ ਨਾਲ ਵਿਆਹ ਕਰਾ ਸਕਦੀ ਐਂ? ਉਹਨੇ ਬੜੇ ਪਿਆਰ ਨਾਲ, ਨਦੀਨਗੀ ਨਾਲ ਕਿਹਾ, ਕਹਿੰਦੀ, ਬਾਦਸ਼ਾਹ, ਮੈਂ ਤਾਂ ਤੁਹਾਡੇ ਜੂਠੇ ਭਾਂਡੇ ਮਾਂਜਣ ਵਾਲੀ ਆਂ, ਲਾਗਣ ਆਂ। ਤੂੰ ਬਾਦਸ਼ਾਹ ਐਂ, ਮੇਰੇ ਨਾਲ ਤੇਰਾ ਵਿਆਹ ਕਰਾਉਣਾ ਕਿੱਥੋਂ ਠੀਕ ਹੋਊਗਾ? ਦੁਨੀਆ ਚਰਚਾ ਕਰੂਗੀ। ਤੇ ਜਦੋਂ ਐਂ ਗੱਲਾਂ ਕਹੀਆਂ ਵੀ ਰਾਜਾ ਹਰਖ ਗਿਆ।
ਰਾਜੇ ਨੇ ਹੋਰ ਕੁਛ ਨਾ ਕਿਹਾ, ਛੱਡ ਕੇ ਨੌਕਰ ਨੂੰ ਕਹਿੰਦਾ, ਇਹਦੀ ਨੌਕਰੀ ਤੋੜ ਦਿਓ, ਅੱਜ ਤੋਂ ਬੰਦ ਕਰ ਦਿਓ ਇਹਨੂੰ ਆਉਣਾ ਇੱਥੋਂ। ਭਾਈ ਉਹ ਕਹਿੰਦੇ, ਲੈ ਭਾਈ, ਤੇਰਾ ਹਿਸਾਬ ਕਿਤਾਬ ਕਰ ਦਿੰਦੇ ਹਾਂ, ਅੱਜ ਤੋਂ ਬਾਅਦ ਤੂੰ ਮਹਿਲਾਂ 'ਚ ਨਹੀਂ ਆਉਣਾ, ਤੇਰੀ ਨੌਕਰੀ ਖਤਮ। ਉਹ ਤਾਂ ਰਾਜੇ ਨੇ ਗੁੱਸੇ 'ਚ ਕਹਿ ਤਾ, ਮਗਰੋਂ ਸੋਚਣ ਲੱਗ ਗਿਆ। ਉਹ ਘਰ ਨੂੰ ਭਈ ਰੋਂਦੀ ਘਰ ਨੂੰ ਜਦੋਂ ਜਾਣ ਲੱਗੀ, ਰਾਜਾ ਉਹਦੇ ਕੰਨੀ ਝਾਕਿਆ, ਉਹ ਰਾਜੇ ਕੰਨੀ ਅੱਖਾਂ ਪਾ ਕੇ ਝਾਕੀ ਵੀ ਮੈਂ ਮਰ ਗਈ ਭਾਂਡੇ ਮਾਂਜਦੀ, ਅੱਜ ਤਾਂ ਇਹਨੇ ਮੈਨੂੰ ਉਹ ਮਾਰਿਆ ਤੋੜ ਕੇ। ਤੇ ਉਹ ਜਾਂਦੀ ਹੋਈ ਮੁੜ ਕੇ ਰਾਜੇ ਕੰਨੀ ਫੇਰ ਝਾਕੀ, ਰਾਜਾ ਫੇਰ ਝਾਕਿਆ। ਰਾਜੇ ਦੇ ਮਨ 'ਚ ਤਰਸ ਆਇਆ, ਕਹਿੰਦਾ, ਯਾਰ ਆਪਾਂ ਤੋਂ ਤਾਂ ਗਲਤ ਹੋ ਗਿਆ। ਇਹ ਕਿੱਥੇ ਵਿਚਾਰੀ ਰੋਟੀ, ਇਹਨੂੰ ਰੋਟੀ ਕਿੱਥੋਂ ਮਿਲੂ, ਭੁੱਖੀ ਮਰ ਜਾਣਗੇ ਜਵਾਕ ਇਹਦੇ। ਕਹਿੰਦਾ, ਹੁਣ ਜਵਾਬ ਦੇ ਬੈਠੇ ਇਹਨੂੰ। ਉਹ ਭਾਈ ਆ ਕੇ ਘਰੇ ਆਪਦੇ ਬਾਗੀ, ਰੋਣ ਰੋਈ। ਹੁੰਦਾ ਹੀ ਆ, ਬੰਦਾ ਕਹਿੰਦਾ ਵੀ ਜਵਾਕ ਕਿਵੇਂ ਪਾਲੂੰ, ਵੀ ਮੈਂ ਤਾਂ ਗਰੀਬਣੀ ਆ, ਕਿੱਥੇ ਬਾਦਸ਼ਾਹ ਦੇ ਘਰੇ ਚੰਗਾ ਖਾਂਦੀ ਤੀ, ਚੰਗਾ ਹੰਢਾਉਂਦੀ ਤੀ, ਚੰਗਾ ਪੈਸਾ ਮਿਲਦਾ ਤੀ, ਚੰਗਾ ਖਾਣ ਨੂੰ ਬੱਚਿਆਂ ਨੂੰ ਮਿਲਦਾ ਤੀ। ਭਾਈ ਰਾਜੇ ਨੇ ਇੱਕ ਕਮਰਾ ਤੀ, ਉਹ 'ਚ ਵੜਿਆ, ਵੜ ਕੇ ਭੇਸ ਬਦਲ ਲਿਆ। ਭੇਸ ਬਦਲ ਕੇ ਉਹ ਨੌਕਰਾਣੀ ਦਾ ਘਰ ਸੌ ਕੁ ਕਰਮ ਤੀ, ਉਹਦੇ ਕੋਲੇ ਵਗ ਗਿਆ। ਜਦੋਂ ਉੱਥੇ ਗਿਆ, ਜਦੋਂ ਉਹਨੇ ਰਾਜਾ ਸਿਆਣ ਲਿਆ ਵੀ ਰਾਜਾ ਹੈ, ਤੇ ਉਹ ਭਾਈ ਰੋਈ ਜਾਂਦੀ ਹੈ ਬੈਠੀ। ਕਿ ਹੁੰਦਾ ਹੀ ਆ, ਜਦੋਂ ਰੁਜ਼ਗਾਰ ਹੀ ਮਰ ਗਿਆ। ਰਾਜੇ ਨੂੰ ਬਹੁਤ ਤਰਸ ਆਇਆ, ਕਹਿੰਦਾ, ਬਹੁਤ ਆਪਾਂ ਤਾਂ ਕੰਮ ਮਾੜਾ ਕਰਤਾ, ਇਹਨੂੰ ਗਰੀਬਣੀ ਨੂੰ ਦੀ ਆਤਮਾ ਦੁਖੀ ਹੋ ਗਈ ਤੇ ਇਹ ਤਾਂ ਬਹੁਤ ਅਨਰਥ ਹੋ ਗਿਆ। ਉਹ ਰਾਜਾ ਕਹਿਣ ਲੱਗਿਆ, ਤੂੰ ਰੋ ਨਾ, ਮੈਂ ਤੈਨੂੰ ਰਾਸ਼ਨ ਪਾਣੀ ਘਰੇ ਦੇ ਕੇ ਜਾਇਆ ਕਰੂੰ ਸਾਰਾ, ਤੇ ਨਾਲੇ ਤੈਨੂੰ ਨਗਦ ਪੈਸੇ ਦੇ ਕੇ ਜਾਇਆ ਕਰੂੰ। ਭਾਈ ਜਦੋਂ ਰੋਣ ਲੱਗ ਗਈ, ਰਾਜਾ ਉਹਦੀ ਚੁੰਨੀ ਨਾਲ ਜਦੋਂ ਅੱਖਾਂ ਪੂੰਝਣ ਲੱਗਿਆ, ਉਹ ਕਹਿੰਦੀ, ਬਾਦਸ਼ਾਹ ਠਹਿਰ। ਕਹਿੰਦਾ, ਕਿਉਂ? ਕਹਿੰਦੀ, ਪਤੀ ਅੱਖਾਂ ਪੂੰਝਦਾ ਹੁੰਦਾ ਜੇ ਜਨਾਨੀ ਰੋਂਦੀ ਹੋਵੇ। ਕਹਿੰਦਾ, ਮੈਂ ਹੁਣ ਫਿਰ ਤੇਰਾ ਪਤੀ ਹੋਈ ਆਂ। ਕਹਿੰਦੀ, ਚੰਗਾ, ਮੈਂ ਤੇਰੀ ਇਸਤਰੀ ਆਂ, ਮੈਂ ਤੇ ਵਿਆਹ ਕਰਾਉਂਗੀ। ਕਹਿੰਦਾ, ਤੂੰ ਮੇਰੀ ਅੱਠਵੀਂ ਰਾਣੀ ਬਣ, ਰਾਜ ਭਾਗ ਦਾ ਬੱਚਾ ਤੇਰਾ ਮਾਲਕ ਹੋਊਗਾ। ਕਹਿੰਦੀ, ਚੰਗਾ। ਪਰ ਕਹਿੰਦਾ, ਇਹ ਗੱਲ ਦੱਸਣੀ ਨਹੀਂ ਕਿਸੇ ਨੂੰ। ਕਹਿੰਦੀ, ਦੱਸਦੀ ਨਹੀਂ। ਭਈ ਰਾਜਾ ਉੱਥੋਂ ਆ ਗਿਆ, ਆ ਕੇ ਕਮਰੇ 'ਚ ਪੈ ਗਿਆ ਕੁੰਡਾ ਡਾ ਕੇ, ਤੇ ਅੱਧੀ ਰਾਤੋਂ ਵਗ ਜਿਆ ਕਰੇ। ਭਾਈ ਰਾਣੀਆਂ ਨੇ, ਜਨਾਨੀਆਂ ਬਹੁਤ ਹੁਸ਼ਿਆਰ ਹੁੰਦੀਆਂ ਨੇ, ਰਾਣੀਆਂ ਨੂੰ ਸ਼ੱਕ ਪੈ ਗਈ। ਕਹਿੰਦੀਆਂ, ਮਹਿਲਾਂ 'ਚ ਨਹੀਂ ਆਉਂਦਾ, ਦਿਨੇ ਤਾਂ ਆਪਦੇ ਉੱਧਰ ਦਰਬਾਰ 'ਚ ਹੁੰਦਾ, ਆ ਕੇ ਕੁੰਡਾ ਡਾ ਕੇ ਪੈ ਜਾਂਦਾ, ਇਹ ਗੱਲ ਹੈ ਕੋਈ?
ਵੱਡੀ ਰਾਣੀ ਕਹਿਣ ਲੱਗੀ, ਮੈਂ ਪਤਾ ਕਰਦੀ ਆਂ ਪਟਰਾਣੀ। ਸੱਤਾਂ ਰਾਣੀਆਂ 'ਚ ਜੋ ਗੱਲ ਚੱਲ ਪਈ, ਕਹਿੰਦੀ ਮੈਂ ਪਤਾ ਕਰਦੀ ਆਂ। ਉਹ ਕਹਿੰਦੀ ਤੂੰ ਸਾਥੋਂ ਵੱਡੀ ਆਂ, ਸਿਆਣੀ ਆਂ, ਤੂੰ ਬਿੜਕ ਕਰ। ਕਹਿੰਦੀ ਸਾਨੂੰ ਸ਼ੱਕ ਹੈ। ਕਹਿੰਦੀ ਸ਼ੱਕ ਤਾਂ ਮੈਨੂੰ ਵੀ ਹੈ। ਉਹਨੇ ਜਾ ਕੇ ਬਾਰ ਖੜਕਾਇਆ, ਰਾਜੇ ਨੇ ਬਾਰ ਖੋਲ੍ਹਤਾ। ਕਹਿੰਦੀ ਬਾਦਸ਼ਾਹ ਗੱਲ ਕੀ? ਮਹਿਲਾਂ 'ਚ ਨਹੀਂ ਆਉਂਦਾ, ਸਾਰਾ ਦਿਨ ਤਲਵਾਰ ਚਲਾ ਕੇ ਕਹਿੰਦੀ ਆ ਕੇ ਕਮਰੇ 'ਚ ਕੁੰਡਾ ਡਾ ਕੇ ਪੈ ਜਾਂਦਾ, ਗੱਲ ਕੀ ਹੈ? ਉਹਨੇ ਆਖਿਆ ਵੀ ਹੁਣ ਇਹ ਤੋਂ ਕਿਵੇਂ ਖਹਿੜਾ ਛੁਡਾਈਏ? ਉਹ ਕਹਿੰਦਾ ਤੈਨੂੰ ਮੈਂ ਗੱਲ ਦੱਸਾਂ ਸੱਚ? ਕਹਿੰਦੀ ਸੱਚ ਦੱਸੀਂ। ਕਹਿੰਦਾ ਰਾਤ ਮੈਨੂੰ ਤੇ 3 ਦਿਨ ਹੋ ਗਏ, ਕਹਿੰਦਾ ਸੁਪਨੇ ਦੇ ਵਿੱਚ ਦਿਓ ਦਿਖਾਈ ਦੇ ਕੇ ਗਿਆ। ਕਹਿੰਦਾ ਜੇ ਤੂੰ ਆਹ ਕਮਰੇ 'ਚ ਨਾ ਪਿਆ, ਤੇਰਾ ਗਲ ਘੁੱਟ ਕੇ ਮਾਰ ਦੂੰ, ਮੈਂ ਤਾਂ ਡਰਦਾ ਪੈਨਾ। ਉਹ ਕਹਿੰਦੀ ਦਿਓ ਨੂੰ ਮੈਂ ਫੜੂੰ ਤੇ ਤੈਨੂੰ ਡਰਨ ਦੀ ਲੋੜ ਨਹੀਂ। ਭਈ ਰਾਜੇ ਨੇ ਰਾਤ ਕੱਟੀ ਉੱਥੇ, ਦਰਬਾਰ ਲਾ ਲਿਆ। ਉਹ ਰਾਣੀ ਨੇ ਨੌਕਰ ਸੱਦ ਲਏ, ਫੌਜ ਸੱਦ ਲਈ, ਕਹਿੰਦੀ ਵੀ ਕਿਲ੍ਹੇ ਦੇ ਆਲੇ ਦੁਆਲੇ ਪਹਿਰੇ ਲਾ ਦਿਓ। ਕਹਿੰਦੀ ਚੰਗਾ। ਤੇ ਕਹਿੰਦੀ ਨਾਲੇ ਮਹਿਲਾਂ ਦੇ ਸਾਡਿਆਂ ਦੇ ਆਲੇ ਦੁਆਲੇ ਪਹਿਰਾ ਲਾ ਦਿਓ, ਬਾਦਸ਼ਾਹ ਦੇ ਸਾਡੇ ਤੇ। ਕਹਿੰਦੀ ਚੰਗਾ। ਦਿਨ ਰਾਤ ਪਹਿਰਾ ਚੱਲੇ, ਕਹਿੰਦੀ ਚੌਕਸ ਰਹਿਣਾ ਪੂਰੇ। ਮੈਂ ਕਿਹਾ ਅੱਛਾ। ਤੇ ਉਹ ਰਾਣੀ ਤੀ, ਹੁਕਮ ਮੰਨਿਆ। ਉਹ ਕਹਿੰਦੀ ਵੀ ਇੱਕ ਬੰਦਾ ਪਹਿਰਾ ਰਾਜੇ ਦੇ ਪਲੰਘ ਤੇ ਦਿਆ ਕਰਨਾ ਰੋਜ਼। ਕਹਿੰਦੀ ਚੰਗਾ। ਭਾਈ ਫੌਜ ਤਾਂ ਲਾਤੀ, ਜਦੋਂ ਆਇਆ ਦੇਖਿਆ ਰਾਜੇ ਨੇ, ਭੈਣ ਜੀ ਆਲੇ ਦੁਆਲੇ ਫੌਜ ਖੜ੍ਹੀ। ਕਹਿਣ ਲੱਗਾ ਬੜਾ ਸਿਆਪਾ ਛਿੜਿਆ, ਇਹ ਤਾਂ ਜਾਂਦੇ ਨੂੰ ਫੜ ਲੈਣਗੇ, ਬਦਨਾਮੀ ਹੋ ਜੂ। ਰਾਜੇ ਨੇ ਭਾਈ ਸੋਚਿਆ ਜਦੋਂ, ਰਾਜੇ ਨੇ ਤਾਂ ਸੁਰੰਗ ਲਾ ਲਈ ਆਪਦੇ ਮੰਜੇ ਥੱਲੇ ਦੀ।
ਅੱਛਾ ਜੀ।
ਉਹ 100 ਕੁ ਕਰਮ ਤੇ ਘਰ ਤੀ ਉਹਦਾ, 5-7 ਦਿਨਾਂ 'ਚ ਸੁਰੰਗ ਸਿਰੇ ਲਾਤੀ। ਸੁਰੰਗ ਵਿੱਚ ਦੀ ਵਗ ਜਾ ਕਰੇ। ਜਿਹੜਾ ਹੁਣ ਉੱਥੇ ਪਹਿਰਾ ਦੇਣ ਲੱਗ ਗਿਆ, ਰਾਜਾ ਕਹਿੰਦਾ ਵੀ ਗੱਲ ਇੱਕ ਸ਼ਰਤ ਹੈ ਵੀ ਜੇ ਤਾਂ ਦਿਓ ਫੜ ਲਿਆ ਤਾਂ 20,000 ਰੁਪਈਆ, ਨਹੀਂ ਤੜਕੇ ਨੂੰ ਫਾਂਸੀ ਦਿਓ। ਹੁਣ ਦਿਓ ਹੋਵੇ ਫੜਿਆ ਜਾਵੇ, ਦਿਓ ਕਿਹੜਾ ਤੇ ਉੱਥੇ। ਭਿਆਲਾ ਸਾਰੀ ਰਾਤ ਪਹਿਰੇ ਵਾਲਾ ਤਲਵਾਰ ਲਈ ਖੜ੍ਹਾ ਰਹੇ, ਪੂਰੀ ਚੁਕੰਨਾ ਹੋ ਕੇ ਵੀ ਦਿਓ ਆਇਆ ਦੀ ਭੈਣ ਦਾ ਵੱਢ ਦਿਆਂਗੇ, ਆਉਣਾ ਕਿਹੜਾ ਤੀ ਦਿਓ ਨੇ। ਤੜਕੇ ਨੂੰ ਭਾਈ ਉਹ ਕਿਉਂ ਉਹ ਕਹੇ, ਰਾਜਾ ਕਹੇ ਵੀ ਦਿਓ ਫੜ ਲਿਆ, ਉਹ ਕਹੇ ਮਹਾਰਾਜ ਆਇਆ ਹੀ ਨਹੀਂ। ਕਿਹਾ ਕਰੇ ਚੱਲ ਫਾਂਸੀ। ਮਹੀਨੇ 'ਚ 30 ਜਵਾਨ ਫਾਂਸੀ ਲਾਤੇ ਉਹਨੇ।
ਅੱਛਾ ਜੀ।
ਕਹਿਣ ਲੱਗੇ ਭਾਈ ਫੌਜ ਦੇ ਬੰਦੇ, ਯਾਰ ਕਮਾਲ ਹੋ ਗਈ, ਰਾਜਾ ਐਂ ਚੰਗੇ ਜਵਾਨਾਂ ਨੂੰ ਮਾਰੀ ਜਾਂਦਾ ਹੈ, ਵੀ ਕਾਰਨ ਕੀ ਹੈ? ਇੱਕ ਮੁੰਡਾ ਛੁੱਟੀ ਤੇ ਗਿਆ ਸੀ, ਉਦਣ ਉਹਦੀ ਵਾਰੀ ਤੀ, ਤੀਵੀਂ ਨਾਲ ਉਹਦੀ ਆ ਗਿਆ। ਭਾਈ ਉਹਦੀ ਮਾਂ ਜਨਾਨੀ ਰੋਣ ਲੱਗ ਗਈ ਵੀ ਅੱਜ ਮੇਰੇ ਪੁੱਤ ਦੀ ਵਾਰੀ ਆ, ਬੁੜੀ ਕਹਿੰਦੀ ਖਤਮ ਹੋ ਜੂ ਤੜਕੇ ਨੂੰ। ਉਹ ਕਹਿਣ ਲੱਗੀ, ਮਾਂ ਮੇਰੀ ਜੇ ਇੱਕ ਗੱਲ ਮੰਨੋ। ਕਹਿੰਦੇ ਦੱਸ। ਕਹਿੰਦੀ ਜੇ ਤੇਰਾ ਪੁੱਤ ਮੈਨੂੰ ਆਪਦੀ ਵਰਦੀ ਦੇ ਦੇ, ਆਪਦੀ ਢਾਕ ਤਲਵਾਰ ਦੇ ਦੇ, ਮੈਂ ਖੜੂੰਗੀ ਪਹਿਰੇ ਤੇ।
ਕਹਿੰਦੀ ਠੀਕ ਆ ਗੱਲ ਤਾਂ। ਕਿਉਂ ਅਗਲੀ ਨੂੰ ਐਂ ਸੀ ਮੇਰਾ ਪੁੱਤ ਬਚ ਜੇ, ਵੀ ਇਹ ਤਾਂ ਬੇਗਾਨੀ ਧੀ ਆ, ਮਰ ਜੂ, ਹੋਰ ਵਿਆਹ ਲਾਂਗੇ। ਉਹ ਮੁੰਡੇ ਨੂੰ ਕਹਿੰਦੀ, ਤੇਰੀ ਬਹੂ ਕਹਿੰਦੀ ਆ ਵੀ ਮੈਂ ਪਹਿਰਾ ਦੇਊਂ ਰਾਤ ਨੂੰ, ਮੈਨੂੰ ਆਪਦੀ ਵਰਦੀ ਦੇ ਦੇ, ਮੈਂ ਭੇਸ ਬਦਲ ਕੇ ਬੰਦਿਆਂ ਵਾਲਾ ਪਹਿਰਾ ਦੇਊਂਗੀ। ਉਹ ਕਹਿੰਦਾ ਇਹ ਕੰਮ ਮਰਦਾਂ ਦਾ ਹੈ, ਮਰਦ ਦਾ ਕੰਮ ਨਹੀਂ ਮੌਕੇ 'ਤੇ ਆ ਕੇ ਕਹਿੰਦਾ ਜਨਾਨੀ ਨੂੰ ਮਰਦ ਬਣਾ ਕੇ ਭੇਜੇ, ਮੈਂ ਨਹੀਂ ਇਹ ਕੰਮ ਕਰਦਾ, ਚਾਹੇ ਮੇਰੀ ਜਾਨ ਜਾਵੇ।
ਅੱਛਾ ਜੀ।
ਉਹ ਕਹਿੰਦੀ ਮੇਰੀ ਇੱਕ ਗੱਲ ਸੁਣ ਲੈ ਪਤੀ ਦੇਵ। ਕਹਿੰਦਾ ਦੱਸ। ਕਹਿੰਦੀ ਜੇ ਮੈਂ ਮਰ ਗਈ, ਤੂੰ ਦੁਬਾਰੇ ਵਿਆਹ ਕਰਾ ਸਕਦਾ? ਕਹਿੰਦਾ ਹਾਂ। ਕਹਿੰਦੀ ਜੇ ਤੂੰ ਮਰ ਗਿਆ, ਮੈਂ ਵਿਆਹ ਨਹੀਂ ਕਰਾ ਸਕਦੀ, ਰੁਲ ਕੇ ਮਰ ਜੂ ਮੈਂ, ਪਤੀਵਰਤਾ ਔਰਤ ਆਂ, ਮੈਂ ਵਿਆਹ ਨਹੀਂ ਹੋਰ ਨਾਲ ਕਰਾਉਂਦੀ। ਦੇਖ ਲਾ ਭਈ। ਬੁੜੀ ਵੀ ਕਹਿੰਦੀ ਪੁੱਤ ਗੱਲ ਪੱਕੀ ਹੈ ਜੀ, ਠੀਕ ਆ, ਮੰਨ ਗਿਆ। ਕਹਿੰਦਾ ਚੰਗਾ ਭਾਈ। ਉਹਨੇ ਵਰਦੀ ਦੇ ਤੀ ਆਪਦੀ, ਢਾਕ ਤਲਵਾਰ ਦੇ ਤੀ ਤੇ ਕੁੜੀ ਨੇ ਪੱਗ ਲੈ ਲਈ, ਮੂੰਹ ਬੰਨ੍ਹ ਲਿਆ, ਅੱਖਾਂ ਹੀ ਨੰਗੀਆਂ ਰੱਖੀਆਂ। ਜਾ ਕੇ ਮਾਰਤੀ ਰਾਜੇ ਨੂੰ ਸਲੂਟ। ਕਹਿੰਦਾ ਵੀ ਜਵਾਨ ਆ ਗਿਆ? ਕਹਿੰਦਾ ਹਾਂ ਜੀ। ਪੈਨਾਂ ਕੰਨੀ ਖੜ੍ਹ ਗਿਆ, ਮੋਢੇ 'ਤੇ ਧਰ ਲਈ ਕਿਰਪਾਨ। ਕੁੜੀ ਨੇ ਜਾਂਦੀ ਨੂੰ ਕਿਹਾ ਤੀ ਆਪਦੇ ਪਤੀ ਨੂੰ, ਕਹਿੰਦੀ ਅੱਜ ਐਂ ਗੱਲ ਆ, ਮੈਂ ਦਿਓ ਫੜ ਲੂੰਗੀ। ਕਹਿੰਦਾ 30 ਬੰਦੇ ਮਰ ਗਏ ਸਹੁਰੇ ਦੀ, ਉਹਨਾਂ ਤੋਂ ਤਾਂ ਫੜਿਆ ਨਹੀਂ ਗਿਆ, ਤੂੰ ਕੀ ਫੜ ਲਏਂਗੀ? ਕਹਿੰਦੀ ਜੇ ਨਾ ਫੜਿਆ ਕਹਿ ਦੀਂ, ਦਿਓ ਫੜ ਲੂੰ ਅੱਜ ਮੈਂ। ਕਿ ਉਹਨੂੰ ਵੀ ਸ਼ੱਕ ਪੈ ਗਈ ਵੀ ਕਿਹੜਾ ਦਿਓ ਆ, ਕੋਈ ਕਾਰਨ ਹੈ। ਚੰਗੀ ਘਰੋਂ ਚਾਹ ਚੂਹ ਪੀ ਕੇ ਕਹਿੰਦੀ ਮੈਨੂੰ ਚਾਹ ਵਧੀਆ ਜਿਹੀ ਬਣਾ ਦੇ ਜਿਹੜੀ ਨੀਂਦ ਨਾ ਆਵੇ। ਪੀ ਕੇ ਚਾਹ ਪੈਨਾਂ ਕੰਨੀ ਖੜ੍ਹ ਗਈ ਪਈ। ਜਦੋਂ ਰਾਜਾ ਝਾਕਿਆ ਕਰੇ, ਉੱਥੇ ਖੜਿਆ ਕਰੇ। ਰਾਜਾ ਕਹਿੰਦਾ ਇਹ ਫੌਜੀ ਬੜਾ ਸਖਤ ਹੈ, ਇਹ ਤਾਂ ਹਿੱਲਦਾ ਹੀ ਨਹੀਂ ਕਿਸੇ ਪਾਸੇ। ਤੇ ਭਾਈ ਜਦੋਂ ਅੱਧੀ ਕੁ ਰਾਤੋਂ ਰਾਜੇ ਨੇ ਉੱਧਰ ਨੂੰ ਜਾਣਾ ਸੀਗਾ ਸੁਰੰਗ ਵਿੱਚ ਦੀ, ਰਾਜੇ ਨੇ ਫੇਰ ਦੇਖਿਆ। ਰਾਜਾ ਕਹਿੰਦਾ ਤਾਂ ਠੰਡ ਨਾਲ ਆਕੜ ਗਿਆ, ਇਹ ਤਾਂ ਹਿੱਲਦਾ ਜੁਲਦਾ ਹੀ ਨਹੀਂ। ਚੱਲ ਉਹ ਕਹਿੰਦਾ, ਉਹਦੀ ਨਿਗਾਹ ਰਾਜੇ 'ਚ। ਜਦੋਂ ਰਾਜਾ ਮੰਜੇ ਦੇ ਥੱਲੇ ਵੜ ਗਿਆ, ਭਾਈ ਚੱਕਿਆ ਢੱਕਣ ਸੁਰੰਗ ਦਾ, ਉੱਤਰ ਗਿਆ ਮਗਰ ਹੀ। ਉਹਨੇ ਪਿਲਸਣ ਤੇ ਕਾਗਜ਼ ਆਪਦੇ ਪੈਂਟ ਦੀ ਜੇਬ 'ਚ ਪਾ ਲਏ ਤੀ, ਮਗਰ ਹੀ ਉਹ ਨੌਜਵਾਨ ਉਤਰ ਗਿਆ। ਉਤਰਿਆ ਭਾਈ, ਲੁਕ ਗਿਆ, ਲੁਕ ਕੇ ਦੇਖਣ ਲੱਗ ਗਿਆ। ਤੇ ਜਦੋਂ ਗਿਆ, ਉਹਦੇ ਨਾਲ ਗੱਲਾਂ ਬਾਤਾਂ ਕਰੀਆਂ ਬਾਦਸ਼ਾਹ ਨੇ। ਤੇ ਉਹ ਬਾਦਸ਼ਾਹ ਕਹਿਣ ਲੱਗਿਆ, ਮੈਨੂੰ ਭੁੱਖ ਲੱਗੀ ਆ, ਰੋਟੀ ਦੇ ਦੇ। ਉਹ ਕਹਿੰਦੀ ਮੇਰੀਆਂ ਜੂਠੀਆਂ ਰੋਟੀਆਂ ਪਈਆਂ ਨੇ ਤਿੰਨ ਚਾਰ, ਉਹ ਖਾ ਲਾ। ਭਾਈ ਉਹ ਲਿਖੀ ਜਾਵੇ ਨਾਲ ਦੀ ਨਾਲ, ਲੁਕ ਕੇ ਖੜ੍ਹੀ ਵੀ ਇਹਨੇ ਇੰਨੀਆਂ ਰੋਟੀਆਂ ਜੂਠੀਆਂ ਖਾਧੀਆਂ ਉਹਦੀਆਂ। ਕਹਿੰਦਾ ਪਾਣੀ? ਕਹਿੰਦੀ ਪਾਣੀ ਤਾਂ ਇੱਥੇ ਹੈ ਨਹੀਂ, ਜਾ ਧੋਬੀ ਘਾਟ ਤੋਂ ਆਹ ਗੜਬਾ ਲੈ ਜਾ, ਨਾ ਤੂੰ ਪੀ ਨਾ ਮੈਨੂੰ ਲਿਆ ਦੇ। ਫਿਰ ਰਾਜਾ ਵਗ ਗਿਆ, ਪਾਣੀ ਲਿਆ, ਉਹਨੂੰ ਪਿਆ ਤਾ ਨਾਲੇ।
ਗੱਲਾਂ ਬਾਤਾਂ ਕਰਦਾ ਰਿਹਾ ਉਹਦੇ ਨਾਲ, ਚੁਗਲ ਮੋਹਲ। ਜਦੋਂ ਦੇਖਿਆ ਵੀ ਹੁਣ 3 ਵੱਜ ਗਏ, ਕਹਿੰਦਾ, ਹੁਣ ਮੈਨੂੰ ਛੁੱਟੀ ਦੇ। ਕਹਿੰਦੀ, ਨਹੀਂ, ਹਜੇ ਨਹੀਂ ਜਾਣਾ। ਚੱਲਣ ਲੱਗ ਗਿਆ ਰਾਜੇ ਦੇ ਹੁਕਮ ਦਾ। ਰਾਜਾ ਕਹਿੰਦਾ, ਫੜਿਆ ਜਾਊਂ ਮੈਂ। 10 ਕੁ ਮਿੰਟ ਰੋਕ ਕੇ ਕਹਿੰਦੀ, ਚੰਗਾ ਵਗ ਜਾ। ਉਹ ਕੁੜੀ ਪਹਿਲਾਂ ਹੀ ਚੱਲ ਪਈ। ਆ ਕੇ ਉੱਥੇ ਹੀ ਫੇਰ ਖੜ੍ਹ ਗਈ। ਭਈ ਰਾਜਾ ਮੰਜੇ ਤੇ ਪੈ ਗਿਆ। ਜਦੋਂ ਮੰਜੇ ਤੇ ਪਿਆ, ਜੋ ਤੜਕੇ ਰਾਜਾ ਦੀ ਅੱਖ ਦੀ ਹਾਂ ਅੱਖ ਖੁੱਲ੍ਹੀ, ਰਾਜੇ ਨੇ ਕਿਹਾ ਤਾਂ ਆਕੜ ਗਿਆ, ਦੇਖੀਏ ਧੱਕ ਕੇ ਮਰ ਗਿਆ ਕਿ ਜਿਉਂਦਾ ਹੈ। ਜੋ ਧੱਕਣ ਲੱਗਾ, ਉਹਨੇ ਸਲੂਟ ਮਾਰਤਾ। ਸਲੂਟ ਮਾਰਿਆ, ਰਾਜਾ ਕਹਿੰਦਾ, ਮੇਰੇ ਭਾ ਤਾਂ ਵੀ ਮਰੇ ਆਕੜਿਆ ਖੜ੍ਹਾ, ਜਮੀ ਨਹੀਂ ਹਿਲਦਾ ਤੀ। ਰਾਜਾ ਕਹਿੰਦਾ, ਹਾਂ ਜੀ ਜਵਾਨ, ਦਿਓ ਫੜ ਲਿਆ? ਕਹਿੰਦਾ, ਹਾਂ ਜੀ, ਫੜ ਲਿਆ। ਕਹਿੰਦਾ, ਦਿਓ ਕੀ ਫੜ ਲਿਆ? ਦਿਓ ਫੜ ਲਿਆ, ਦਿਓ ਦੇ ਘਰ ਵਾਲੀ ਫੜ ਲਈ, ਦਿਓ ਦਾ ਬੱਚਾ ਫੜ ਲਿਆ, ਉਹਦੇ ਜਵਾਕ ਹੋ ਗਿਆ ਤੀ ਰਾਜੇ ਦਾ। ਰਾਜੇ ਨੇ ਕਿਹਾ ਤਾਂ ਮੈਂ ਮਗਰ ਗਿਆ, ਇਹਦਾ ਸਾਰਾ ਭੇਤ ਲੈ ਲਿਆ, ਬੜਾ ਸਿਆਪਾ ਛਿੜਿਆ। ਕਹਿੰਦਾ, ਫਿਰ ਉਹ ਕਿੱਥੇ ਹੈ ਦਿਓ? ਕਹਿੰਦਾ, ਮੇਰੀ ਜੇਬ 'ਚ ਹੈ। ਕਹਿੰਦਾ, ਪਰ ਦਰਬਾਰ 'ਚ ਜਾ ਕੇ ਦੱਸੂੰਗਾ। ਰਾਜੇ ਨੇ ਕਿਹਾ, ਇਹ ਪੱਟੂ ਮਿੱਟੀ। ਬੜਾ ਸਿਆਪਾ ਛਿੜਿਆ। ਰਾਜਾ ਕਹਿੰਦਾ, ਉਹਨੇ ਭਈ ਜਲਾਦ ਸੱਦ ਲਏ, ਕਹਿੰਦਾ, ਇਹ ਜਦੋਂ ਦਰਵਾਜ਼ੇ ਵਿੱਚ ਦੀ ਲੰਘਿਆ ਨਾ ਇੱਕ ਬੰਦਾ ਵਰਦੀ ਵਾਲਾ, ਬੁਲਾਇਓ ਨਾ, ਫੜ ਕੇ ਮਾਰ ਦਿਓ। ਉਹ ਕੁੜੀ ਨੂੰ ਵੀ ਪਤਾ ਲੱਗ ਗਿਆ ਵੀ ਮੇਰੇ ਵਾਸਤੇ ਇਹਨੇ ਐਂ ਰਚਿਆ।
ਅੱਛਾ ਜੀ।
ਭਾਈ ਉਹ ਬਾਗੀ। ਜਦੋਂ ਭਾਈ ਜਲਾਦ ਆਏ ਉਹਦੇ ਕੰਨੀ, ਉਹਨੇ ਤਾਂ ਇੱਕ ਜਲਾਦ ਦਾ ਗਲ ਵੱਢਤਾ, ਦੂਜੇ ਭੱਜ ਗਏ। ਭੈਣ ਮਰਾਵੇ ਤਾਂ ਮਾਰਦਾ ਹੈ। ਜਾ ਰਿਹਾ ਦਰਬਾਰ, ਜਦੋਂ ਰਾਜੇ ਨੇ ਦੇਖਿਆ ਤਾਂ ਭੈਣ ਆ ਗਿਆ, ਇਹ ਤਾਂ ਮਾਰੇ ਹੀ ਨਹੀਂ। ਜਾ ਕੇ ਮਾਰਤੀ ਬਾਦਸ਼ਾਹ ਨੂੰ ਸਲੂਟ, ਕਹਿੰਦਾ, ਬਾਦਸ਼ਾਹ, ਹੁਣ ਦਿਖਾਊਂ ਮੈਂ ਦਿਓ। ਉਹਨੇ ਆਖਿਆ, ਛਿੜ ਗਿਆ ਪੰਗਾ। ਕਹਿੰਦਾ ਵੀ ਹਾਂ, ਇਹ ਜਵਾਨ ਨੇ ਦਿਓ ਫੜ ਲਿਆ ਰਾਤ, ਤੇ ਇਹਨੂੰ 20,000 ਰੁਪਈਆ ਦੇ ਦਿਓ। ਰਾਜਾ ਕਹਿੰਦਾ ਵੀ ਪਹਿਲੇ ਵੀ ਬੰਦ ਕਰ ਦੇ ਇਹਨੂੰ, ਵੀ ਦੱਸ ਨਾ ਦੇਵੇ।
ਠੀਕ ਹੈ।
ਕਹਿੰਦਾ, ਇਹਨੂੰ 20,000 ਰੁਪਈਆ ਦੇ ਦਿਓ, ਹੋਰ ਜਿਹੜੀ ਚੀਜ਼ ਦੀ ਲੋੜ ਹੈ, ਜਵਾਨ ਨੇ ਦਿਓ ਜ਼ਰੂਰ ਫੜ ਲਿਆ, ਮੈਨੂੰ ਪਤਾ ਹੈ। ਭਈ ਸਾਰੇ ਕਹਿੰਦੇ ਜੀ ਤਾਂ ਪਰ ਬੜਾ ਬਹਾਦਰ ਹੈ। ਕਹਿੰਦਾ, ਹਾਂ, ਦਿਓ ਫੜ ਲਿਆ ਨੇ। ਭਾਈ ਲੈ ਕੇ 20,000 ਰੁਪਈਆ ਨਗਦ ਘਰੇ ਆ ਗਈ। ਆ ਕੇ ਆਪਦੇ ਪਤੀ ਨੂੰ ਕਹਿੰਦੀ, ਆਹ ਚੱਕ 20,000 ਰੁਪਈਆ। ਕਹਿੰਦੀ, ਕਿਹੜਾ ਦਿਓ ਸੀ ਮੈਂ ਫੜਿਆ? ਕਹਿੰਦੀ, ਆਹ ਕੰਮ ਕਾਰ ਚੱਲਦਾ ਰਾਜੇ ਦਾ। ਕਹਿੰਦੀ, ਆਹ ਚਿੱਠੀ ਸਾਂਭ ਕੇ ਰੱਖੀਂ ਕੋਲੇ, ਕਿਸੇ ਨੂੰ ਦਿਖਾਉਣੀ ਨਹੀਂ। ਜੇ ਕੱਲ੍ਹ ਨੂੰ ਰਾਜਾ ਅੱਤੜ ਕਰੂ ਨਾ, ਕਹਿੰਦੀ, ਉਦੋਂ ਕਹੀਂ ਵੀ ਆਹ ਤੇਰੇ ਦਿਓ ਦੀ ਚਿੱਠੀ ਹੈ ਮੇਰੇ ਕੋਲੇ। ਕਹਿੰਦੀ, ਤੇਰੇ ਮੂਹਰੇ ਸਾਰੀ ਉਮਰ ਨਹੀਂ ਰਾਜਾ ਬੋਲਦਾ। ਨਾਲੇ ਤਾਂ ਤੇਰੀ ਜਾਨ ਬਚਾਤੀ ਤੇ ਨਾਲੇ ਤੈਨੂੰ 20,000 ਲਿਆਤਾ। ਤੂੰ ਤਾਂ ਕਮਲਿਆ ਮੰਨਦਾ ਨਹੀਂ ਤੀਗਾ। ਕਹਿੰਦਾ, ਮੈਨੂੰ ਨਹੀਂ ਤੀ ਪਤਾ ਤੂੰ ਐਡੀ ਮੰਜ਼ਿਲ ਤੇ ਪਹੁੰਚ ਜਾਏਂਗੀ। ਸੱਸ ਕਹਿੰਦੀ, ਵਾਹ ਪੁੱਤ, ਜਿਉਂਦੀ ਰਹਿ, ਨਾਲੇ ਤਾਂ ਆਪਦੇ ਪਤੀ ਦੀ ਜਾਨ ਬਚਾ ਲਈ, ਨਾਲੇ ਬਹਾਦਰੀ ਕਰੀ, 20,000 ਰੁਪਈਏ ਲਏ। 20,000 ਰੁਪਈਆ ਉਦੋਂ ਬਹੁਤ ਹੁੰਦਾ।
ਭਾਈ ਮੁੰਡਾ ਡਿਊਟੀ ਕਰਨ ਲੱਗ ਗਿਆ ਉਹਦੀ। ਤੇ ਜਦੋਂ ਉਹ ਨੌਕਰਾਣੀ ਦਾ ਬੱਚਾ ਹੋ ਗਿਆ 15 ਸਾਲ ਦਾ, ਉਹ ਕਹਿਣ ਲੱਗੀ, ਮੈਨੂੰ ਹੁਣ ਇੱਥੇ ਭੋਰੇ 'ਚ ਹੀ ਰੱਖੇਂਗਾ? ਕਹਿੰਦਾ, ਨਹੀਂ, ਹੁਣ ਤੈਨੂੰ ਮੈਂ ਲੈ ਕੇ ਜਾਊਂ। ਕਹਿੰਦਾ, ਹੁਣ ਸੰਗ ਸ਼ਰਮ ਕੋਈ ਨਹੀਂ। ਕਹਿੰਦੀ, ਤੂੰ ਮੈਨੂੰ ਰਾਣੀਆਂ 'ਚ ਤੂੰ ਰਾਣੀ ਬਣਾਇਆ, ਰਾਣੀਆਂ 'ਚ ਲੈ ਕੇ ਚੱਲ, ਇੱਥੇ ਬਾਹੀ ਬੈਠਾ ਏਂ। ਮੈਂ ਉਹਦੇ ਟੁੱਟੇ ਜਿਹੇ ਕਮਰੇ 'ਚ ਦਿਨ ਕੱਟਦੀ ਆਂ, ਮੈਂ ਤਾਂ ਮਹਿਲਾਂ 'ਚ ਬਹਿ ਜਾ ਹੁਣ, ਜੋ ਤੇਰੀ ਰਾਣੀ ਤਾਂ ਬਣ ਗਈ। ਮੈਂ ਰੁੱਖਾ ਵੀ ਖਾ ਲਿਆ, ਕਹਿੰਦੀ, ਤੇਲੀ ਵੀ ਕਰਿਆ, ਰੁੱਖਾ ਵੀ ਖਾ ਲਿਆ, ਕਹਿੰਦੀ, ਮੈਂ ਤਾਂ। ਕਹਿੰਦਾ, ਹਾਂ। ਫਿਰ ਰਾਜਾ ਉਹਨੂੰ ਮਹਿਲਾਂ 'ਚ ਲੈ ਕੇ ਆ ਗਿਆ। ਮਹਿਲਾਂ 'ਚ ਲੈ ਕੇ ਆਇਆ, ਰਾਣੀਆਂ ਨੂੰ ਕਹਿੰਦਾ ਵੀ ਇਹ ਤੁਹਾਡੇ ਤੇ ਪਟਰਾਣੀ ਹੈ, ਵੱਡੀ ਰਾਣੀ ਹੈ, ਮੇਰੀ ਅੱਠਵੀਂ ਰਾਣੀ ਹੈ। ਉਹ ਭਾਈ ਝਾਕਣ ਵੀ ਇਹ ਤਾਂ ਉਹ ਆ ਜਿਹੜੀ ਆਪਣੇ ਭਾਂਡੇ ਮਾਂਜਦੀ ਹੁੰਦੀ। ਉਹ ਵੱਡੀ ਰਾਣੀ ਕਹਿੰਦੀ, ਬਾਦਸ਼ਾਹ, ਤੈਨੂੰ ਸ਼ਰਮ ਆਉਣੀ ਚਾਹੀਦੀ ਤੀ। ਤੂੰ, ਕਹਿੰਦੀ, ਇੱਕ ਗਰੀਬ ਘਰ ਦੀ ਜਨਾਨੀ, ਇੱਕ ਲਾਗੀਆਂ ਦੀ ਕੁੜੀ ਨਾਲ ਵਿਆਹ ਕਰਾ ਕੇ ਖੜ੍ਹ ਗਿਆ, ਤੈਨੂੰ ਬਾਦਸ਼ਾਹ ਦੀਆਂ ਕੁੜੀਆਂ ਨਹੀਂ ਮਿਲਦੀਆਂ ਤੀ। ਕਹਿੰਦਾ, ਬਸ ਕੁਛ ਹੈ ਚਾਹੇ ਤੁਹਾਨੂੰ ਦੱਸਤਾ, ਅੱਠਵੀਂ ਰਾਣੀ ਹੈ ਇਹ।
ਠੀਕ ਹੈ।
ਇਹਦਾ ਬੱਚਾ ਕਰੂਗਾ ਰਾਜ। ਭਾਈ ਉਹ ਚੁੱਪ ਕਰ ਗਈਆਂ। ਕਹਿੰਦਾ, ਮੈਂ ਤੁਹਾਨੂੰ ਕੀ ਕਰਾਂ ਰਾਜਿਆਂ ਦੀਆਂ ਕੁੜੀਆਂ ਨੂੰ, ਬੱਚਾ ਤਾਂ ਤੁਹਾਡੇ ਕਿਸੇ ਦੇ ਨਹੀਂ ਹੋਇਆ। ਮੈਂ ਬੇਔਲਾਦ ਜਾਨਾ, ਮੇਰਾ ਰਾਜ ਭਾਗ ਐਡਾ ਵੱਡਾ ਊਈਂ ਜਾਂਦਾ ਸੀ। ਮੈਂ ਔਲਾਦ ਦੇ ਮਾਰੇ ਨੇ ਇਹ ਕੰਮ ਕਰਿਆ। ਉਹ ਦੂਜੀਆਂ ਰਾਣੀਆਂ ਕਹਿੰਦੀਆਂ, ਪਟਰਾਣੀ, ਆਪਾਂ ਨੇ ਕੀ ਲੈਣਾ ਹੈ? ਠੀਕ ਹੈ, ਰਾਜੇ ਨੂੰ ਪੁੱਤ ਦੀ ਲੋੜ ਸੀ, ਪੁੱਤ ਮਿਲ ਗਿਆ। ਉਹ ਕਹਿੰਦੀ, ਪੁੱਤ ਤਾਂ ਮਿਲ ਗਿਆ, ਪਰ ਰਾਜਿਆਂ ਦੀ ਧੀ ਨਹੀਂ ਨਾ। ਉਹ ਕਹਿੰਦੀ, ਫਿਰ ਆਪਾਂ ਨੇ ਕੀ ਲੈਣਾ ਜਦੋਂ ਇਹਨੂੰ ਨਹੀਂ, ਆਪਾਂ ਕਿਉਂ ਇਹ ਗੱਲ ਦਾ ਕਰਦੇ ਹਾਂ? ਕਹਿੰਦੀ, ਇਹਦਾ ਕੀ ਪਤਾ ਕਹੂ ਵਗ ਜਾਓ ਘਰਾਂ ਨੂੰ, ਕਿੱਧਰ ਜਾਵਾਂਗੇ ਹੁਣ ਆਪਾਂ? ਵੱਡੀ ਉਮਰ ਹੋਈ ਪਈ ਆਪਣੀ, ਮਾਂ ਪਿਓ ਵੀ ਕਹਿਣਗੇ, ਦੱਸੋ ਹੁਣ ਅਸੀਂ ਤੁਹਾਨੂੰ ਬੁੜੀਆਂ ਨੂੰ ਕਿੱਥੋਂ ਸਾਂਭੀਏ? ਕਹਿੰਦੀ, ਬੋਲ ਨਾ, ਚੁੱਪ ਕਰ ਜਾ ਹੁਣ। ਕਹਿੰਦੀ, ਚੰਗਾ। ਭਾਈ ਜਦੋਂ ਮੁੰਡਾ ਉਹ 15 ਸਾਲ ਦਾ ਹੋ ਗਿਆ, ਦਲਵਾਰ ਲਾ ਕੇ ਰਾਜਾ ਕਹਿੰਦਾ ਵੀ ਇੱਦੋਂ ਬਾਅਦ, ਮੇਥੋਂ ਬਾਅਦ ਰਾਜ ਦਾ ਮਾਲਕ ਭਾਈ ਇਹ ਮੁੰਡਾ ਹੈ, ਇਹ ਰਾਜ ਕਰੂਗਾ, ਮੇਰੀ ਅੱਠਵੀਂ ਰਾਣੀ ਹੈ, ਇਹ ਮੇਰਾ ਰਾਜ ਕੁਮਾਰ ਹੈ। ਭਾਈ ਹੁਣ ਸਾਰੇ ਵਜ਼ੀਰ ਵਜ਼ੂਰ ਤਾਂ ਹੈਰਾਨ ਹੋ ਗਏ, ਕਹਿੰਦੇ, ਦੇਖ ਬਾਦਸ਼ਾਹ ਨੇ ਕੀ ਕਰਿਆ, ਵਿਆਹ ਕਰਾਉਣਾ ਤੀ ਕਿਸੇ ਰਾਜੇ ਦੀ ਕੁੜੀ ਨਾਲ ਕਰਾ ਲੈਂਦਾ, ਇਹ ਲਾਗਣ ਨਾਲ ਕਰਾ ਕੇ ਖੜ੍ਹ ਗਿਆ, ਜਿਹੜੀ ਜੂਠੇ ਭਾਂਡੇ ਮਾਂਜਦੀ ਹੁੰਦੀ ਇੱਥੇ। ਬਹੁਤ ਮਾੜਾ ਕਰਿਆ ਰਾਜੇ ਨੇ, ਪਰ ਡਰਦਾ ਕਹੇ ਕਿਹੜਾ ਰਾਜੇ ਨੂੰ। ਭਾਈ ਉਹ ਤਾਂ ਪਟਰਾਣੀ ਕਹਾਉਣ ਲੱਗ ਗਏ, ਉਹਨਾਂ ਦੇ ਉੱਤੋਂ ਦੀ ਪਟਰਾਣੀ ਬਣਾ ਤੀ। ਕਹਿੰਦਾ, ਤੁਹਾਡੇ ਉੱਤੇ ਪਟਰਾਣੀ ਹੈ, ਸੱਤਾਂ ਦੇ ਉੱਤੇ ਇਹਦਾ ਹੁਕਮ ਚੱਲੂਗਾ ਅੱਠਵੀਂ ਦਾ। ਕਹਿੰਦੇ, ਕੋਈ ਗੱਲ ਨਹੀਂ, ਜਿਵੇਂ ਕਹੂ ਅਸੀਂ ਕਰਿਆ ਕਰਾਂਗੇ। ਭਾਈ ਉਹ ਕਹਿੰਦੇ, ਦੇਖ ਭੈਣੇ, ਤੇਰੇ ਕਰਮ ਤੀ ਚੰਗੇ, ਠੀਕ ਹੈ, ਭਾਂਡੇ ਮਾਂਜਦੀ ਮਾਂਜਦੀ ਤੂੰ ਕਿੱਡੇ ਅਹੁਦੇ 'ਤੇ ਵਗ ਗਈ, ਤੂੰ ਬਣ ਗਈ ਸਾਡੀ ਪਟਰਾਣੀ। ਤੂੰ ਭੈਣ ਬਣ ਕੇ ਰਹੀਂ ਸਾਡੇ ਨਾਲ, ਉਹ ਕੰਮ ਨਾ ਕਰੀਂ। ਉਹ ਕਹਿੰਦੀ, ਨਹੀਂ, ਚਾਹੇ ਮੈਂ ਪਟਰਾਣੀ ਬਣ ਗਈ, ਪਰ ਮੈਂ ਫੇਰ ਵੀ ਗਰੀਬ ਘਰ ਦੀ ਧੀ ਹਾਂ, ਤੁਸੀਂ ਰਾਜਿਆਂ ਦੀਆਂ ਕੁੜੀਆਂ ਹੋ, ਮੈਂ ਤੁਹਾਨੂੰ ਭੈਣਾਂ ਬਣਾ ਕੇ ਰੱਖੂੰ, ਡਰੋ ਨਾ, ਮੈਂ ਤੁਹਾਡੇ 'ਤੇ ਕੋਈ ਇਹੋ ਜਿਹਾ ਹੁਕਮ ਨਹੀਂ ਕਰਦੀ, ਬਾਦਸ਼ਾਹ ਕੁਛ ਕਹੀ ਜਾਵੇ। ਕਹਿੰਦੀ, ਬਾਦਸ਼ਾਹ ਦੀ ਨਹੀਂ ਚੱਲਦੀ, ਚੱਲੂ ਹੁਣ ਤੇਰੀ। ਕਹਿੰਦੀ, ਜਮਾਂ ਨਾ ਬੇਸੰਸਰੋ ਤੁਸੀਂ ਮੇਰੀਆਂ ਭੈਣੋ, ਮੈਂ ਸੋਥੋਂ ਨੀਵੀਂ ਹੋ ਕੇ ਰਹੂੰਗੀ। ਮੈਂ ਪਟਰਾਣੀ ਕਹਿ ਤਾ ਇਹਨੇ ਮੈਨੂੰ ਵੀ ਤੂੰ ਪਟਰਾਣੀ ਆ, ਪਰ ਮੈਂ ਪਟਰਾਣੀ ਕਹਾਉਂਦੀ ਨਹੀਂ। ਪਟਰਾਣੀ ਉਹਨੂੰ ਕਹਿੰਦੀ, ਤੂੰ ਹੀ ਆ ਭੈਣੇ ਵੱਡੀ। ਉਹ ਰਾਜੇ ਨੂੰ ਕਹਿੰਦੀ, ਬਾਦਸ਼ਾਹ ਜੋ ਮਹਿਲਾਂ 'ਚ ਗਏ, ਕਹਿੰਦੀ, ਗੱਲ ਸੁਣ ਲੈ ਮੇਰੀ। ਕਹਿੰਦਾ, ਦੱਸ। ਕਹਿੰਦੀ, ਬੱਚਾ ਦੇਣਾ ਕੁਦਰਤ ਦੇ ਸਾਰੇ ਤੇ ਇਹਨਾਂ ਦੇ ਵਿਚਾਰੀਆਂ ਦੇ ਕੀ ਸਾਰੇ ਹੈ। ਕਹਿੰਦੀ, ਮੈਂ ਪਟਰਾਣੀ ਬਣਨ ਦੀ ਹੱਕਦਾਰ ਨਹੀਂ। ਕਹਿੰਦਾ, ਕਿਉਂ? ਕਹਿੰਦੀ, ਮੈਂ ਤੇਰੀ ਰਾਣੀ ਤਾਂ ਬਣ ਜਾਣੀ ਆ। ਕਹਿੰਦੀ, ਮੈਂ ਇੱਕ ਲਾਗੀਆਂ ਦੀ ਧੀ, ਬਾਦਸ਼ਾਹ ਦੀਆਂ ਕੁੜੀਆਂ ਰਾਜਿਆਂ ਦੀਆਂ, ਮੈਂ ਪਟਰਾਣੀ ਕਿਵੇਂ? ਪਟਰਾਣੀ ਤਾਂ ਤੇਰੀ ਪਹਿਲਾਂ ਵਾਲੀ ਰਹੂਗੀ। ਕਹਿੰਦਾ, ਤੇਰੀ ਮਰਜ਼ੀ ਹੈ। ਕਹਿੰਦੀ, ਨਾ, ਮੈਂ ਪਟਰਾਣੀ ਨਹੀਂ ਬਣਦੀ, ਮੈਂ ਚਾਹੇ ਤਾਂ ਵਿਆਹ ਲਈ, ਮੈਂ ਫੇਰ ਵੀ ਲਾਗੀਆਂ ਦੀ ਕੁੜੀ ਆਂ, ਇਹ ਬਾਦਸ਼ਾਹ ਦੀਆਂ ਧੀਆਂ ਨੇ, ਮੈਂ ਨਹੀਂ ਇਹਨਾਂ ਦਾ ਦਿਲ ਦੁਖਾਉਂਦੀ। ਭਾਈ ਰਾਜਾ ਕਹਿੰਦਾ, ਚੰਗਾ। ਉਹ ਸੱਤੇ ਰਾਣੀਆਂ ਕਹਿਣ ਲੱਗੀਆਂ ਵੀ ਜਿਵੇਂ ਲਾਗੀਆਂ ਦੀ ਕੁੜੀ ਆ, ਸਿਆਣੀ ਬਹੁਤ ਆ, ਦੇਖ ਆਪਣੀ ਇਹਨੇ ਇੱਜ਼ਤ ਕਿੱਡੀ ਕਰੀ ਹੈ, ਨਹੀਂ ਤਾਂ ਉਹਦੀ ਕਹਿ ਚਾੜ੍ਹਨ ਦੀ ਵੱਟ, ਮੈਂ ਪਟਰਾਣੀ, ਐਂ ਕਰੋ, ਐਂ ਕਰੋ, ਫਲਾਨਾ ਕਰੋ। ਉਹ ਕਹਿੰਦੀ, ਨਾ, ਪਟਰਾਣੀ ਤੂੰ ਰਹੇਂਗੀ ਤੇ ਭੈਣੋ ਤੁਹਾਡੇ ਨਾਲ ਮੈਂ ਭੈਣ ਬਣ ਕੇ ਰਹੂੰਗੀ, ਮੈਂ ਤੁਹਾਡੇ ਨਾਲ ਕੋਈ ਅੱਠਵੀਂ ਰਾਣੀ ਵਾਲਾ ਨਹੀਂ ਸਲੂਕ ਕਰਦੀ ਬਿਲਕੁਲ। ਜੋ ਤੁਸੀਂ ਪਾਉਣਾ ਹੰਢਾਉਣਾ ਮੈਥੋਂ ਮੰਗੋ, ਮੈਂ ਬਾਦਸ਼ਾਹ ਤੋਂ ਲੈ ਕੇ ਦਿਊਂ। ਤੇ ਤੁਸੀਂ ਅੱਗੇ ਜਿੰਨਾ ਆਪਦਾ ਹਾਰ ਸ਼ਿੰਗਾਰ ਲਾਓ, ਤੁਹਾਡੇ ਹੁਕਮ ਤੋਂ ਬਿਨਾਂ ਮੈਂ ਕੁਛ ਨਹੀਂ ਕਰਦੀ, ਜੋ ਤੁਸੀਂ ਕਿਹਾ ਕਰੋਗੇ ਮੈਂ ਉਹ ਕਰੂੰਗੀ, ਮੈਂ ਤੁਹਾਡੀ ਮੰਨੂ, ਰਾਜੇ ਦੀ ਨਹੀਂ ਮੰਨਦੀ। ਉਹ ਕਹਿੰਦੀਆਂ, ਸ਼ੁਕਰ ਆ, ਜਿਵੇਂ ਗਰੀਬ ਘਰ ਦੀ ਧੀ ਆ, ਬਹੁਤ ਸਿਆਣੀ ਆ, ਜੇ ਹੋਰ ਹੁੰਦੀ ਆਪਾਂ ਨੂੰ ਤੁਲ 'ਤੇ ਚੱਕ ਦਿੰਦੀ, ਐ ਨਹੀਂ ਪਤਾ ਰਾਜ ਚੋਂ ਕਢਾ ਦਿੰਦੀ। ਤੇ ਉਹ ਕਹਿੰਦੀ, ਨਾ। ਉਹ ਭਾਈ ਸੱਤੇ ਰਾਣੀਆਂ ਨਾਲ ਰਲ ਮਿਲ ਕੇ ਰਹਿਣ ਲੱਗ ਗਈ। ਤੇ ਭਾਈ ਜਦੋਂ ਰਾਣੀਆਂ ਪੇਕਿਆਂ ਨੂੰ ਪਤਾ ਲੱਗ ਗਿਆ ਵੀ ਬਾਦਸ਼ਾਹ ਨੇ ਤਾਂ ਦੁਬਾਰੇ ਵਿਆਹ ਕਰਾ ਲਿਆ, ਰਾਣੀਆਂ ਆਈਆਂ, ਮਾਂ ਪਿਓ ਉਹਨਾਂ ਦੇ ਕਹਿੰਦੇ, ਪੁੱਤਰ, ਫਿਰ ਹੁਣ ਵਿਆਹ ਰਾਜੇ ਦੀ ਕੁੜੀ ਨਾਲ ਕਰਾਇਆ? ਉਹ ਕਹਿੰਦੇ, ਨਹੀਂ ਪਤਾ, ਕੁੜੀ ਤਾਂ ਲਾਗੀਆਂ ਦੀ ਹੈ, ਸਾਡੇ ਤਾਂ ਜੂਠੇ ਭਾਂਡੇ ਮਾਂਜਦੀ ਹੁੰਦੀ ਇਹ। ਕਹਿੰਦੇ, ਬਹੁਤ ਮਾੜੀ ਗੱਲ ਕਰੀ, ਇਹ ਤਾਂ ਸੋਨੂੰ ਤੰਗ ਕਰੂ। ਉਹ ਕਹਿੰਦੇ, ਨਹੀਂ, ਬਹੁਤ ਸਿਆਣੀ ਹੈ, ਸਾਨੂੰ ਕਿਹਾ ਵੀ ਤੁਸੀਂ ਮੇਰੀਆਂ ਭੈਣੋ, ਮੈਂ ਤੁਹਾਡੇ 'ਤੇ ਹੁਕਮ ਨਹੀਂ ਚਲਾਉਂਦੀ, ਹੁਕਮ ਤੁਹਾਡਾ ਹੀ ਚੱਲੂ। ਤੁਸੀਂ ਬਾਦਸ਼ਾਹ ਦੇ ਧੀਆਂ ਹੋ, ਮੈਂ ਤੁਹਾਨੂੰ ਬਾਦਸ਼ਾਹ ਦੀਆਂ ਧੀਆਂ ਸਮਝੂ, ਮੈਂ ਤੁਹਾਨੂੰ ਭੈਣਾਂ ਸਮਝੂ, ਤੁਹਾਡਾ ਹੁਕਮ ਚੱਲੂ, ਮੈਂ ਰਾਜੇ ਦਾ ਨਹੀਂ ਮੰਨਦੀ, ਤੁਹਾਡਾ ਮੰਨੂਗੀ, ਤੁਸੀਂ ਵੀ ਘਬਰਾਓ ਨਾ। ਕਹਿੰਦੀ, ਪਹਿਲਾਂ ਸਾਨੂੰ ਵੀ ਐਂ ਹੋ ਗਿਆ ਸੀ ਵੀ ਹੁਣ ਪਤਾ ਨਹੀਂ ਸਾਡੇ ਨਾਲ ਕੀ ਬਣੂ। ਕਹਿੰਦੀ, ਨਹੀਂ, ਬਹੁਤ ਸਿਆਣੀ ਆ, ਇਹੋ ਜਿਹੀ ਗੱਲ ਨਹੀਂ, ਕੋਈ ਗੱਲ ਕਰਨੀ ਆ ਸਾਡੇ ਰਾਏ ਕਰਕੇ ਸਾਨੂੰ ਪੁੱਛ ਕੇ ਕਰਦੇ ਆ, ਤੁਸੀਂ ਵੱਡੀਆਂ ਦੱਸੋ ਕਿਵੇਂ ਕਰਨਾ।
ਕੱਪੜਾ ਲੀੜਾ ਕਹਿੰਦੀ ਸਾਨੂੰ ਆਪਦੇ ਨਾਲ ਦਾ ਬਾਦਸ਼ਾਹ ਤੋਂ ਪਹਿਲਾਂ ਲਿਆ ਕੇ ਦਿੰਦੀ ਹੈ। ਸਾਰਾ ਕੁਛ ਕਹਿੰਦੀ ਸਾਨੂੰ ਬਾਪੂ ਆਮ ਮਿਲਦਾ, ਕੋਈ ਇਹੋ ਜਿਹਾ ਨਹੀਂ ਚੱਕਰ, ਕੁੜੀ ਜ਼ਰੂਰ ਗਰੀਬਾਂ ਦੀ ਸੋਚ ਬਹੁਤ ਵੱਡੀ ਹੈ। ਕਹਿੰਦਾ ਚੱਲ ਸ਼ੁਕਰ ਹੈ, ਸਾਨੂੰ ਤਾਂ ਐਂ ਸੀ ਵੀ ਕੁੜੀਆਂ ਨੂੰ ਘਰੋਂ ਕੱਢ ਦੂ, ਹੁਣ ਤਾਂ ਔਖਾ ਹੋ ਗਿਆ। ਕਹਿੰਦੇ ਨਾ ਭਾਈ, ਉਹ ਆਪਦਾ ਬਸਣ ਰਸਣ ਲੱਗ ਗਈ ਅਤੇ ਸੱਤੇ ਉਹ ਸੁੱਖ ਵਸਣ ਅਤੇ ਕਿਹਾ ਕਰਨ ਵੀ ਭੈਣੇ ਬਹੁਤ ਧੰਨਵਾਦ ਆ ਤੇਰਾ, ਸਾਨੂੰ ਤਾਂ ਪੂਰਾ ਖਤਰਾ ਹੋ ਗਿਆ ਤੀ ਵੀ ਰਾਣੀ ਬਣ ਗਈ, ਪਤਾ ਨਹੀਂ ਸਾਡੇ ਨਾਲ ਕੀ ਕੁਛ ਹੋਊਗਾ। ਕਹਿੰਦੀ ਨਹੀਂ, ਮੈਂ ਨਹੀਂ, ਜੇ ਕੋਈ ਅਹੁਦਾ ਮਿਲ ਜੇ ਪਰਮਾਤਮਾ ਨੂੰ ਯਾਦ ਰੱਖੇ, ਜਿਹੜੀ ਸਾਡੀ ਜਾਤੀ ਆ ਉਹ ਤਾਂ ਉਹੀ ਰਹੂ ਨਾ, ਮੈਂ ਗਰੀਬਾਂ ਦੀ ਧੀ ਹਾਂ, ਤੁਸੀਂ ਫੇਰ ਵੀ ਬਾਦਸ਼ਾਹ ਦੀਆਂ ਕੁੜੀਆਂ, ਮੈਂ ਤੁਹਾਨੂੰ ਤੰਗ ਕਰਕੇ ਕਿਵੇਂ ਲੋਟ ਆਊ ਮੇਰਾ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।